ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਾਰਪੁਰ, ਤਹਿਸੀਲ ਕਰਤਾਰਪੁਰ ਤੇ ਜ਼ਿਲ੍ਹਾ ਜਲੰਧਰ, ਹਰਜਿੰਦਰ ਵੀਰ ਉਹਨਾਂ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਬਿਲਕੁਲ ਨਾਰਮਲ ਰੇਟ 'ਚ ਤੁਹਾਨੂੰ ਦਿਖਾਉਣੀਆਂ ਵਾ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਵੇਚ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਚਾਲ ਵੀਰ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਫਸਟ ਕਲਾਸ।
ਚਲੋ ਵਧੀਆ ਜੀ। ਦਾ ਹਰ ਹਰਜਿੰਦਰ ਵੀਰ ਜੀ ਦਾ ਕੀ ਹਾਲ ਚਾਲ ਜੀ?
ਬਹੁਤ ਬਸ ਬਹੁਤ ਵਧੀਆ ਜੀ, ਫਸਟ ਕਲਾਸ ਆ, ਬਹੁਤ ਵਧੀਆ ਕੰਮ ਚੱਲ ਰਿਹਾ ਜੀ।
ਚਲੋ ਵਧੀਆ।
ਹਾਂਜੀ ਹਾਂਜੀ ਹਾਂਜੀ। ਹੋਰ ਜੋ ਆਪਣੇ ਚੈਨਲ ਨਾਲ ਜੁੜਿਆ ਸਾਰੇ ਵੀਰਾਂ ਭਰਾਵਾਂ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਹਾਂਜੀ,
ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ, ਘਰੇ ਤੁਸੀਂ ਪ੍ਰੋਗਰਾਮ ਰੱਖਿਆ ਵਾ।
ਧੰਨਵਾਦ ਜੀ, ਤੁਹਾਨੂੰ ਸਵਾ। ਹਾਂਜੀ ਹਾਂਜੀ ਭਾਜੀ, ਆਪਾਂ ਰੱਖਿਆ ਘਰੇ ਪ੍ਰੋਗਰਾਮ ਹੈਗਾ ਆਪਣੇ, ਤੇ ਇਸ ਕਰਕੇ ਮੈਂ ਕਿਹਾ ਮਈਆਂ ਦੇ ਦਈਏ, ਆਪ ਪਸ਼ੂ ਸਾਂਭ ਨਹੀਂ ਹੋਣੇ ਹੈਗੇ।
ਠੀਕ ਆ। ਹਾਂਜੀ ਹਾਂਜੀ।
ਹਾਂ, ਕਿਉਂਕਿ ਭੱਜ ਦੌੜ ਰਹਿੰਦੀ ਹੈ ਇੱਧਰ ਉੱਧਰ ਹੀ, ਫਿਰ ਪੱਠਾ ਦਿੱਤਾ, ਕਿਸ ਟਾਈਮ ਪਾਣੀ ਧਾਣੀ ਪਿਲਾ ਹੁੰਦਾ, ਕਿਸ ਟਾਈਮ ਨਹੀਂ ਪਿਲਾ ਹੁੰਦਾ ਹੈਗਾ। ਤੇ ਦੇਖੋ ਜੀ, ਪਸ਼ੂਆਂ ਦੇ ਉੱਪਰ ਬੈਠ ਕੇ ਹੀ ਕੰਮ ਚੱਲਦਾ ਜੀ ਇਹਨਾਂ ਦੇ ਨਾਲ।
ਠੀਕ ਆ। ਪ੍ਰੋਗਰਾਮ ਕਾਹਦਾ ਰੱਖਤਾ ਜੀ?
ਪਰ ਆਪਾਂ ਬੇਟੀ ਦਾ ਵਿਆਹ ਰੱਖਿਆ ਹੈਗਾ ਜੀ।
ਅੱਛਾ ਅੱਛਾ, ਦੀਦੀ ਦਾ ਵਿਆਹ ਆ।
ਹਾਂਜੀ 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 ਹਾਂਜੀ।
ਠੀਕ ਹੈ, ਚਲੋ ਮੁਬਾਰਕਾਂ ਹੋਣ ਫਿਰ ਤੁਹਾਨੂੰ ਤੇ।
ਹਾਂ, ਤੁਹਾਨੂੰ ਸਵਾ ਮੁਬਾਰਕਾਂ ਜੀ। ਹਾਂਜੀ ਤੇ
ਠੀਕ ਹੈ। ਤੇ ਆਹੋ, ਜਦੋਂ ਫਿਰ ਹੁਣ ਦਿਨ ਵੀ ਥੋੜੇ ਬਿਲਕੁਲ ਰਹਿ ਗਏ ਹਨਾ।
ਹਾਂਜੀ, ਦਿਨ ਬਿਲਕੁਲ ਥੋੜੇ ਰਹਿ ਗਏ ਜੀ, ਇੱਕ ਸਿਆਲੂ ਦਿਨ ਆ ਗਏ ਆ।
ਹਾਂਜੀ ਹਾਂ।
ਤਾਂ ਭੱਜ ਨੱਠ ਵਿੱਚ ਫਿਰ ਨਹੀਂ ਮਾਲ ਡੰਗਰ ਸਾਂਭਿਆ ਜਾਂਦਾ ਹੈਗਾ, ਇਸ ਕਾਰਨ ਆਪਾਂ ਆਖਿਆ ਵੀ ਚਲੋ ਪਸ਼ੂ ਵੇਚ ਦਈਏ, ਆਪਾਂ ਦੇ ਦੇਣੇ ਹੈਗੇ ਆ।
ਹਾਂਜੀ ਹਾਂ।
ਤੇ
ਜਦੋਂ ਬਿਲਕੁਲ ਕੰਮ ਕੋਈ ਕੇਸ ਜ਼ਰੂਰੀ ਹੁੰਦਾ, ਉਦੋਂ ਹੀ ਸਾਨੂੰ ਯਾਦ ਕਰਦੇ ਜੇ, ਅੱਗੋਂ ਪਿੱਛੋਂ ਸਾਨੂੰ ਘੱਟ ਹੀ ਯਾਦ ਕਰਦੇ ਜੇ।
ਨਹੀਂ ਨਹੀਂ, ਉਹ ਫਿਰ ਭਾਜੀ ਕਿੱਦਾਂ ਕਿ ਮੌਕਾ ਹੀ ਨਹੀਂ ਮਿਲਦਾ, ਵੀਰ ਭਰਾ ਜੁੜੇ ਹੈਗੇ ਆ ਨਾਲ। ਇਦਾਂ ਹੀ ਜੋ ਲਿਆਈ ਦੀਆਂ, ਹੁਣ ਕੰਮ ਥੋੜਾ ਘਟਾਇਆ ਪਿਆ ਹੈਗਾ।
ਹਾਂਜੀ ਹਾਂਜੀ।
ਅੱਗੇ ਕਾਕਾ ਸੀਗਾ, ਅੱਗੇ ਜ਼ਿਆਦਾ ਕੰਮ ਸੀਗਾ। ਹਾਂ, ਹੁਣ ਤਾਂ ਆਪਾਂ ਆਪਦੇ ਮਤਬਲ ਜੋਗੀਆਂ ਲਿਆਈ ਦੀਆਂ, ਦੋ ਚਾਰ ਪਸ਼ੂ ਲਿਆਈ ਦੇ ਆ ਬਸ ਉਹਨਾਂ।
ਹਾਂਜੀ ਹਾਂਜੀ। ਹਾਂਜੀ, ਹਰਜਿੰਦਰ ਵੀਰ ਜੀ ਨਾਲ ਵੀ ਸਾਡੀ ਗੱਲਬਾਤ ਹੁੰਦੀ ਰਹਿੰਦੀ ਆ।
ਹਾਂਜੀ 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 ਹਾਂ, ਸਾਂਭ ਸਕਦੇ ਆ ਜੀ, ਉਹਨੇ ਕੀ ਪਸ਼ੂ ਫਿਰ ਲਿਆਈਦੇ ਆ ਜੀ।
ਤੇ ਚਲੋ ਉਹਨਾਂ ਦਾ ਵੀ ਵਧੀਆ ਚੱਲਣ ਦਿਆ ਵਾ, ਤੇ ਫਿਰ ਤੁਸੀਂ ਵੀ ਆਪਣੇ ਜਿੰਨਾ ਕੁ ਆਪਣੇ ਸਿਹਤ ਦੇ ਹਿਸਾਬ ਨਾਲ ਜਿੰਨਾ ਕੁ। ਹਾਂਜੀ ਹਾਂਜੀ।
ਹਾਂ, ਫਿਰ ਤੁਹਾਨੂੰ ਪਤਾ ਪਸ਼ੂ ਸਾਂਭਣੇ ਵੀ ਬਹੁਤ ਮੁਸ਼ਕਲ ਹੈ ਜੀ।
ਤੇ ਹੁਣ ਅੱਜ ਤੇ ਹੁਣ ਬਸ ਦੇਣ ਵਾਲੀ ਗੱਲ ਕਰਨੀ ਆ ਵੀ ਕੋਈ ਫੋਨ ਲਾਵੇ ਅੱਜ, ਖਾਲੀ ਨਹੀਂ ਮੋੜਨਾ ਕਿ ਬਸ, ਕਿਉਂਕਿ ਤੁਸੀਂ ਗੱਲ ਦੱਸਣ ਦੇ ਸੀ ਵੀ ਫਿਰ ਉਧਰ ਵੀ ਕੰਮ ਵੇਖਣੇ ਹੁੰਦੇ ਆ, ਤੇ ਫਿਰ ਜਾਂ ਇੱਕੋ ਪਾਸੇ ਧਿਆਨ ਆ, ਜਾਂ ਇੱਧਰ ਜਾਂ ਉੱਧਰ ਫਿਰ।
ਹਾਂਜੀ ਹਾਂਜੀ, ਦੇ ਦੇਣ ਵਾਲੀ ਹੈ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਕੋਈ ਵੀਰ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਹਰਪ੍ਰੀਤ ਜੀ, ਮਈਆਂ ਵੀ ਬਹੁਤ ਚੰਗੀਆਂ ਹੈਗੀਆਂ, ਬਹੁਤ ਚੰਗੀਆਂ ਝੋਟੀਆਂ ਹੈਗੀਆਂ, ਕੋਈ ਇਹ ਨਹੀਂ ਲਾਂਭੇ ਵਾਲਾ ਕੰਮ ਹੋਊਗਾ, ਝੋਟੀਆਂ ਵੀ ਬਹੁਤ ਕੰਮ ਦੀਆਂ ਹੈਗੀਆਂ।
ਅੱਛਾ। ਠੀਕ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਪਰਮਜੀਤ ਸਿੰਘ ਜੀ, ਪਿੰਡ ਨਾਰਪੁਰ, ਜ਼ਿਲ੍ਹਾ ਜਲੰਧਰ, ਤਹਿਸੀਲ ਕਰਤਾਰਪੁਰ ਜੀ।
ਹਾਂਜੀ।
ਲੱਗ ਕਰਤਾਰਪੁਰ ਬਿਲਕੁਲ ਲੱਗ ਗਈ ਹੈ ਇੱਥੇ।
ਲੱਗ ਗਿਆ ਚਾਰ ਕਿਲੋਮੀਟਰ ਤੇ ਆ ਕਰਤਾਰਪੁਰ ਜੀ ਆਪਾਂ ਨੂੰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹਰਜਿੰਦਰ ਵਾਲਾ ਜੀ, ਉਨਾਨਵੇਂ ਛੇ ਅੱਸੀ ਪੈਂਹਠ ਨੌ ਇਕਿਆਸੀ।
ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ, ਇਹ ਤੋਂ ਹੀ ਆਪਾਂ ਕਰਨੀ ਹੈ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹ ਦੂਜੇ ਸੂਏ ਝੋਟੀ ਆ ਹਰਪ੍ਰੀਤ ਜੀ, ਪਿਓਰ ਇੱਕ ਰੰਗੀ ਆ, ਪਿਓਰ ਕਾਲੀ ਆ, ਕੋਈ ਇੱਕ ਵਾਲ ਵੀ ਇਹਦਾ ਨਹੀਂ ਚਿੱਟਾ ਹੋਊਗਾ।
ਹਾਂਜੀ। ਤੇ ਬਾਕੀ ਕੱਦ ਕਾਠ 'ਚ ਵੀ ਚੰਗੀ ਉੱਚੀ ਹੈ ਨਾ?
ਕੱਦ ਕਾਠ ਚ ਵੀ ਪੂਰੀ ਆ, ਪੂਰੀ ਸਿਰ। ਹੁਣ ਨਾ ਹਰਪ੍ਰੀਤ ਜੀ, ਸਿਰਫ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਆ ਕਿ ਮਈਆਂ ਦੇਖੋ ਸਾਂਭ ਨਹੀਂ ਹੋਣ ਦੀਆਂ, ਭੁੱਖੀਆਂ ਪੱਖੀਆਂ ਹੈਗੀਆਂ।
ਹਾਂਜੀ।
ਹਾਂਜੀ, ਉਹ ਇਹਦਾ ਬੱਚਾ ਹੈਗਾ ਜੀ ਮਗਰ ਕੱਟਾ। ਕੋਈ ਵੀਰ ਭਰਾ ਵੀਹਾਂ ਦਾ ਲਾਵੇ, ਮਹੀਨੇ ਦਾ ਲਾਵੇ, ਕੋਈ ਸਵੇ ਮਹੀਨੇ ਦਾ ਲਾਵੇ ਜੀ।
ਠੀਕ ਹੈ। ਆਹ ਕੱਟ ਆਹ ਕੱਟਾ ਹੈ।
ਹਾਂਜੀ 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 ਹਾਂਜੀ।
ਠੀਕ ਆ। ਤੇ ਹੁਣ ਦੁੱਧ ਕਿੰਨਾ ਤਿਆਰ ਜੇ?
ਦੁੱਧ ਹਰਪ੍ਰੀਤ ਜੀ ਇਹਦੇ ਕੋਲ ਦੁੱਧ ਸੀਗਾ ਤੇਰਾਂ ਚੌਦਾਂ ਕਿਲੋ ਸੀਗਾ ਝੋਟੀ ਕੋਲ, ਹੁਣ ਥੋੜਾ ਘਟਿਆ ਜੀ, ਹੁਣ ਦੁੱਧ ਦਸ ਹੋ ਜਾਏ, ਗਿਆਰਾਂ ਹੋ ਜਾਵੇ ਜੀ।
ਹਾਂਜੀ। ਅੱਛਾ।
ਹਾਂਜੀ, ਇੰਨਾ ਦੁੱਧ ਹੈਗਾ ਜੀ।
ਬਾਕੀ ਇਹ ਆ ਵੀ ਇੱਕ ਚਲੋ ਹੁਣ ਪੱਠੇ ਪੁੱਠੇ ਵੀ ਨਹੀਂ ਹੈਗੇ, ਤੇ
ਪੱਠਾ ਵੀ ਹੈ ਨਹੀਂ ਜੀ, ਹੁਣ ਸਾਰਿਆਂ ਭੈਣਾਂ ਭਰਾਵਾਂ ਨੂੰ ਪਤਾ ਜੀ ਹਰਿਆ ਪੱਠਾ ਹੈ ਨਹੀਂਗਾ।
ਤੇ ਮੇਨ ਗੱਲ ਇਹ ਆ ਵੀ ਜਿਹੜਾ ਵਾ ਤੁਸੀਂ ਗੱਲ ਦੱਸਣ ਦੇ ਵੀ ਕਈ ਵਾਰੀ ਪਾਣੀ ਢਾਇਆ ਜਾਂਦਾ, ਕਈ ਵਾਰੀ ਨਹੀਂ ਢਾਇਆ ਜਾਂਦਾ, ਕਈ ਵਾਰੀ।
ਹਾਂ ਹਾਂ, ਨਹੀਂ ਢਾਇਆ ਜਾਂਦਾ ਜੀ, ਇਸੇ ਕਾਰਨ ਤੇ ਪਸ਼ੂ ਲੱਗੇ ਆ ਦੇਣ ਭਾਜੀ, ਨਹੀਂ ਤਾਂ ਆਪਾਂ ਨੂੰ ਪਸ਼ੂ ਚਲੋ ਇੰਨੇ ਕੁ ਕਿਹੜੇ ਜ਼ਿਆਦੇ ਹੈਗੇ ਆ।
ਹਾਂਜੀ, ਤੇ ਦਿਨ ਵੀ ਕੋਈ ਉਧਰ ਹੁਣ ਬਿਲਕੁਲ ਘੱਟ ਹੀ ਰਹਿ ਗਏ ਆ।
ਹਾਂਜੀ ਆ ਹਾਂਜੀ ਹਾਂਜੀ, ਇਸੇ ਕਾਰਨ ਨਹੀਂ ਲੱਗੇ ਆ ਪਸ਼ੂ ਦੇਣ ਜੀ।
ਚਲੋ ਖੋਲੋ। ਤੇ ਆਪ ਹੀ ਵੀਰ ਜੀ ਉਹਨਾਂ ਨੇ ਸਾਰੀ ਤਿਆਰੀ ਫਿਰ ਉਧਰ ਵੀ ਕਰਨੀ ਆ, ਜੋ ਵੀ ਕਰਨਾ, ਤੇ ਫਿਰ ਸਾਰੇ ਪਾਸੇ ਨਹੀਂ ਵੇਖਿਆ ਜਾਂਦਾ, ਉਹਦੇ ਕਰਕੇ ਫਿਰ ਸਾਂਭ ਥੋੜੀ ਜਿਹੀ ਘਟੀ ਆ।
ਹਾਂਜੀ
ਬਾਕੀ ਚੰਗੇ ਕੱਦ ਕਾਠ ਦੀ ਸੋਹਣੀ ਝੋਟੀ ਆ, ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਇਹਨੇ ਫੇਰ ਵੱਧ ਜਾਣਾ ਵਾ। ਬਾਕੀ ਇਹ ਆ ਵੀ ਅੱਜ ਕੋਈ ਫੋਨ ਲਾਵੇ ਜ਼ਰੂਰ, ਅੱਜ ਮੋੜਨਾ ਨਹੀਂ ਕਹਿੰਦੇ, ਸਾਰੀਆਂ ਸਾਰੀਆਂ ਦੇ ਦੇਣੀਆਂ ਵਾ।
ਹਰਪ੍ਰੀਤ ਜੀ ਦੇਖੋ, ਮੇਰੇ ਪੂਰੀ ਹੈਟ ਤੇ ਆਉਂਦੀ ਆ, ਪੂਰੀ ਵੱਡੀ ਝੋਟੀ ਆ। ਹਾਂ
ਬਾਕੀ ਕੱਦ ਕਾਠ ਚੰਗੀ ਤੇ ਝੋਟੀ ਆ, ਸੋਹਣਾ ਕੱਦ ਕਾਠ ਹੈ, ਬਾਕੀ ਫੱਬਦੀ ਆ ਪੂਰੀ, ਤੇ ਦੁੱਧ ਵਾਲੀਆਂ ਨਿਸ਼ਾਨੀਆਂ ਵੀ ਚੰਗੀਆਂ ਵਾ।
ਹਰਪ੍ਰੀਤ ਜੀ, ਕੋਈ ਸੀਲ ਠੰਡੀ ਆ, ਕੋਈ ਵੀਰ ਭਰਾ ਬੱਚਾ ਛੱਡੇ ਜਾਂ ਨਾ ਛੱਡੇ, ਉੱਦਾਂ ਹੀ ਬੈਠ ਕੇ ਚੋ ਲਵੇ, ਪਹਾੜਾ ਮੁੱਢ ਸਿੱਟੇ ਇੱਦਾਂ ਹੀ ਬੈਠ ਕੇ ਚੋ ਸਕਦਾ ਜੀ।
ਆਹ ਦੇਖ ਸਕਦੇ ਜੀ। ਠੀਕ ਹੈ। ਤੇ ਇਹਦਾ ਫਿਰ ਮੁੱਲ?
ਮੁੱਲ ਵੀ ਇਹਦਾ ਹਰਪ੍ਰੀਤ ਜੀ ਬਸ ਲੈਣ ਦੇਣ ਵਾਲੀ ਆ। ਲੋਕੀ ਨੂੰ ਝੋਟੀਆਂ ਤੁਸੀਂ ਦੇਖੋ ਕਿੱਦਾਂ ਦੀਆਂ ਇਦਾਂ ਵੇਚਦੇ ਹੈਗੇ ਆ।
ਹਾਂਜੀ।
ਹਾਂਜੀ, ਕੋਈ ਆਪਣਾ ਲੱਖ ਨਹੀਂ, ਕੋਈ ਪੰਜ ਨਹੀਂ, ਕੋਈ ਨੱਬੇ ਨਹੀਂ, ਕੋਈ ਪਚਾਨਵੇਂ ਨਹੀਂ ਜੀ।
ਅੱਛਾ,
ਬਿਲਕੁਲ ਹਾਂ ਨਾ ਜਿਹੜੀ ਹਰਪ੍ਰੀਤ ਦੇਣੀ ਪਚਾਸੀ ਦੀ ਝੋਟੀ ਦੇ ਦੇਣੀ।
ਪਚਾਸੀ ਹਜ਼ਾਰ ਦੀ।
ਹਾਂਜੀ, ਪਚਾਸੀ ਦੀ।
ਬਾਕੀ ਮੌਕੇ ਤੇ ਕਰ ਦੋਗੇ ਮੰਨ?
ਕੋਈ ਗੱਲ ਨਹੀਂ, ਕੋਈ ਭੈਣ ਭਰਾ ਫੋਨ ਲਾਊਗਾ ਜੀ ਜ਼ਰੂਰ ਮਾਨਤਰਾਨ ਵੀ ਹੋਊਗਾ। ਜਦੋਂ ਆਪਾਂ ਪਸ਼ੂ ਦੇ ਹੀ ਦੇਣੇ ਆ ਹਰਪ੍ਰੀਤ ਜੀ, ਫਿਰ ਗੱਲ ਕਾਹਦੀ ਹੈਗੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਝੋਟੀ ਦੇਖ ਲਓ, ਇੰਨੀ ਲੋਕੀ ਤਾਂ ਸਵਾ ਸਵਾ ਲੱਖ ਰੁਪਈਆ ਮੰਗਦੇ ਇਦਾਂ ਦੀਆਂ ਝੋਟੀਆਂ ਦਾ।
ਹਾਂਜੀ ਹਾਂਜੀ।
ਹਾਂ ਦੇਖੋ, ਪਿਓਰ ਝੋਟੀ ਵੱਡੀ ਆ ਕੱਦ।
ਬਾਕੀ ਝੋਟੀ ਸੋਹਣੀ ਆ, ਥੋੜਾ ਜਿਹਾ ਉਹੀ ਧਿਆਨ ਘੱਟ ਹੋਣ ਕਰਕੇ, ਬਾਕੀ ਜਿਹੜਾ ਕੋਈ ਚੰਗੀ ਤਰ੍ਹਾਂ ਸਾਂਭੂਗਾ ਦੁੱਧ ਵੀ ਇਹਨੇ ਚੰਗਾ ਕਰੀ ਜਾਣਾ।
ਹਾਂਜੀ,
ਬਾਕੀ ਮਿਲਕ ਵੇਨ ਵੀ ਆਪਾਂ ਦੇਖ ਸਕਦੇ।
ਦੁੱਧ ਇਹਨੇ ਹਰਪ੍ਰੀਤ ਜੀ ਫਿਰ ਤੇਰਾਂ ਚੌਦਾਂ ਕਿਲੋ ਕਰ ਜਾਣਾ, ਜਿਸ ਦਿਨ ਹਰਿਆ ਪੱਠਾ ਪੈਣ ਲੱਗ ਪਿਆ ਤੇਰਾਂ ਚੌਦਾਂ ਕਿਲੋ ਦੁੱਧ ਤੇ ਆਊਗੀ ਫਿਰ।
ਤੇ ਹੁਣ ਆ ਜਿਹੜੀ ਝੋਟੀ ਦੂਸਰੇ ਨੰਬਰ ਤੇ।
ਹਾਂਜੀ, ਇਹ ਵੀ ਹਰਪ੍ਰੀਤ ਜੀ, ਜਿੱਥੋਂ ਲਈ ਸੀ ਉਹਦੇ ਦੂਜੇ ਕਹਿੰਦੇ ਸੀਗੇ, ਪਰ ਕੋਈ ਵੀਰ ਭਰਾ ਤੀਜੇ ਲਾ ਲਿਆ, ਪਰ ਹੈ ਪ੍ਰੋਪਰ ਦੂਜੇ ਹੀ ਆ।
ਕਿੰਨਾ? ਹਾਂਜੀ, ਠੀਕ ਆ।
ਹਾਂਜੀ ਹਾਂਜੀ, ਸਿੰਘ ਦਾਤੀ ਸਿੰਘਾ ਜ਼ਰੂਰ ਕਰ ਗਈ ਆ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਪੰਦਰਾਂ ਤੋਂ ਸੋਲਾਂ ਦਿਨ ਹੋ ਗਿਆ, ਕੱਟੀ ਮਗਰ ਹੈ ਇਹਦੀ।
ਕਿਹੜੀ ਕੱਟੀ ਜੇ?
ਹਾਂਜੀ, ਆ ਉਹ ਦਿਖਾਲੀ ਸੀ ਅੱਗੇ ਦਾ
ਪਹਿਲਾਂ ਥੋੜਾ ਬੱਚਾ ਵਿਖਾਉਣ ਚ ਭੁਲੇਖਾ ਲੱਗ ਗਿਆ। ਆਹ ਕੱਟੀ ਆ ਜਿਹੜੀ ਹੁਣ ਮੱਝ ਦਿਖਾਉਣੀ ਆ, ਤੇ ਆਹ ਕੱਟਾ ਵਾ ਜਿਹੜਾ ਪਹਿਲੇ ਨੰਬਰ ਤੇ ਮੱਝ ਤੁਹਾਨੂੰ ਦਿਖਾਈ।
ਪਹਿਲੇ ਨੰਬਰ ਤੇ। ਹਾਂਜੀ ਹਾਂਜੀ
ਜਿਹੜੀ ਪਹਿਲੇ ਨੰਬਰ ਤੇ ਮੱਝ ਵਿਖਾਈ ਆ, ਉਹਦਾ ਕੱਟਾ ਉਹ ਆ, ਤੇ ਜਿਹੜੀ ਐਂਡ ਤੇ ਵਿਖਾਉਣੀ ਉਹਦਾ ਬੱਚਾ ਆ।
ਹਾਂਜੀ
ਤੋਰੋ ਫਿਰ ਇਹਨੂੰ ਵੀ ਇੱਕ ਵਾਰੀ।
ਹਾਂਜੀ।
ਆਹ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਆ। ਆਹ ਦੇਖ ਸਕਦੇ ਜੀ। ਚਲੋ ਤੋਰ ਦੋ ਫਿਰ।
ਤੂੰ ਆਪ ਸਮਾ ਇੱਕ ਨੰਬਰ ਆਈ, ਤੂੰ ਆਪ ਸਮਾ ਦੀ ਨਾ ਗੱਲ ਕਰੋ, ਸਭ ਸੁਥਰੀ ਹੈ।
ਬਾਕੀ ਕੱਦ ਵਜਨ ਚ ਇਹ ਵੀ ਚੰਗੀ ਆ। ਥੱਲੇ ਵੀ ਫਿਕਸ ਜੇ ਹਵਾਨੇ ਦੀ ਆ ਜਿਹੜੀ, ਬਿਲਕੁਲ ਫਿਕਸ ਜੇ ਹਵਾਨਾ ਵਾ ਇਹਦਾ। ਆਹ ਦੇਖ ਸਕਦੇ ਜੀ ਹਵਾਨਾ ਇਹਦਾ ਲਾਗੇ ਤੋਂ। ਤੇ ਇਹਦੇ ਕੋਲ ਕਿੰਨਾ ਜੇ ਦੁੱਧ?
ਇਹਦੇ ਕੋਲ ਵੀ ਹਰਪ੍ਰੀਤ ਜੀ ਦਸ ਗਿਆਰਾਂ ਕਿਲੋ ਦੁੱਧ ਹੈਗਾ, ਵਧੀਆ ਦੁੱਧ ਇਹਦੇ ਕੋਲ ਵੀ ਜ਼ਿਆਦਾ ਸੀਗਾ।
ਇਹ ਕਿੰਨਾ ਕਰੀ ਜਾਊਗੀ?
ਹਾਂ, ਦੁੱਧ ਇਹ ਵੇਖੋ ਤਾਜ਼ਾ ਸੂਆ ਬਿਲਕੁਲ ਹੈ, ਇਹ ਮੈਂ ਤਾਂ ਦੁੱਧ ਹੋਰ ਕਰ ਜੂਗੀ, ਜਿੱਦਾਂ ਹੁਣ ਸੇਵਾ ਦੀ ਕੁਝ ਟੁੱਟੀਆਂ ਹੈਗੀਆਂ ਜੀ।
ਹਾਂਜੀ।
ਹਾਂ, ਦੁੱਧ ਕਰ ਜੂਗੀ ਇਹ ਵੀ, ਮੈਂ ਬਾਰਾਂ ਤੇਰਾਂ ਕਿਲੋ ਆਰਾਮ ਦੇ ਨਾਲ ਚਵਾਊਗੀ।
ਤੇ ਇਹਦਾ ਮੁੱਲ?
ਇਹਦਾ ਵੀ ਮੁੱਲ ਛੋਟਾ ਜਿਹਾ ਹਰਪ੍ਰੀਤ ਜੀ, ਬਸ ਦੇ ਲੈਣ ਦੇਣੀ, ਕੋਈ ਅੱਸੀ ਨਹੀਂ, ਪਚਾਸੀ ਨਹੀਂ, ਬਿਆਸੀ ਨਹੀਂ, ਅੱਸੀ ਚੋਂ ਵੀ ਦੋ ਛੱਡ ਦਿਆਂਗੇ, ਅਠੱਤਰ ਹਜ਼ਾਰ ਦੀ ਦੇ ਦਿਆਂਗੇ।
ਅੱਛਾ ਅੱਛਾ, ਅਠੱਤਰ ਹਜ਼ਾਰ ਦੀ। ਚਲੋ ਬਾਕੀ ਕੋ ਫੋਨ ਲਾਊਗਾ ਤੈਨੂੰ।
ਹਾਂਜੀ ਹਾਂਜੀ, ਕੋਈ ਨਹੀਂ, ਮਾਨਤਰਾਨ ਹੋਰ ਹੋਊਗਾ ਜੀ, ਕੋਈ ਗੱਲ।
ਠੀਕ ਆ।
ਹਾਂਜੀ ਆ ਚਵਾਪ ਸਮਾ ਇੱਕ ਨੰਬਰ ਆ ਜੀ, ਬਿਲਕੁਲ ਚਵਾਪ ਸਮਾ ਦੀ ਨਾ ਕੋਈ ਵੀ ਵੀਰ ਭਰਾ ਗੱਲ ਕਰੇ।
ਤੇ ਹੁਣ ਜਿਹੜੇ ਇੱਕ ਐਂਡ ਤੇ ਆ,
ਹਾਂਜੀ,
ਇਹਦਾ ਸੂਆ ਕਿੰਨਵਾਂ ਜੇ?
ਇਹ ਹਰਪ੍ਰੀਤ ਜੀ ਕੋਈ ਦੂਜੇ ਲਾ ਲੈ, ਤੀਜੇ ਲਾ ਲਵੇ।
ਠੀਕ ਆ।
ਹਾਂਜੀ, ਉਹ ਬੱਚਾ ਇਹਦਾ ਛੋਟਾ, ਇਹਦਾ ਬੱਚਾ ਇਹਦਾ ਸੱਤ ਨੌ।
ਆਹ ਬੱਚਾ ਜੇ ਤਾਂ ਕੱਟਾ ਕੱਟੀ ਜੇ?
ਹਾਂਜੀ ਹਾਂਜੀ, ਕੱਟਾ ਜੀ, ਕੱਟਾ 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 ਇਹ।
ਕੱਟਾ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਹਰਪ੍ਰੀਤ ਜੀ ਨੌ ਕਿਲੋ ਹੋ ਜਾਵੇ, ਦਸ ਹੋ ਜਾਵੇ, ਕੋਈ ਨੌ ਮੇਤ ਕਿਲੋ ਜਾਵੇ ਮੇਰੇ ਘਰੋਂ ਜੀ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ ਦੁੱਧ?
ਦੁੱਧ ਤਾਂ ਹਰਪ੍ਰੀਤ ਜੀ ਤਾਜ਼ਾ ਸੂਆ ਬਿਲਕੁਲ, ਦੁੱਧ ਇਹਨੂੰ ਕਰਨਾ ਚਾਹੀਦਾ, ਮੈਂ ਇਹਨੂੰ ਦਸ ਕਿਲੋ ਗਿਆਰਾਂ ਕਿਲੋ ਆਰਾਮ ਦੇ ਨਾਲ ਕੱਢਣਾ ਚਾਹੀਦਾ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਆ, ਦੇਖ ਲਓ ਖੁਰਲੀ ਜਿੱਤੀ ਤੂੜੀ ਪਈ ਆ ਸੁੱਕੀ।
ਤੋਰੋ, ਤੋਰ ਦੋ ਫਿਰ ਇਹਨੂੰ ਵੀ ਇੱਕ ਵਾਰੀ।
ਹਾਂਜੀ, ਬਸ।
ਤੇ ਆਹ ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ, ਬਿਲਕੁਲ ਦੂਰ ਦੂਰ ਥਣ ਜਿਹੜਾ ਇਹਦਾ ਵੀ ਲੱਗਾ ਆ।
ਹਾਂ, ਚਵਾਪ ਸਮਾ ਇੱਕ ਨੰਬਰ ਆ ਹਰਪ੍ਰੀਤ ਜੀ, ਚਵਾਪ ਸਮਾ ਇਹਨੂੰ ਨਹੀਂ ਮਾੜਾ ਹੈ।
ਅੱਜ ਲੈ ਆ।
ਆ ਜਾ।
ਆਹ ਕੱਟਾ ਹੈ ਇਹਦਾ। ਬਾਕੀ ਜੰਮੀ ਪਲੀ ਪੂਰੀ ਆ ਇਹ ਵੀ, ਪੂਰੀ ਰਾਜੀ ਆ ਮੱਝ ਵੀ।
ਫੜ
ਵੀਰ ਜੀ ਉਹਨਾਂ ਦੀ ਬੇਟੀ ਦਾ ਜਿਹੜਾ ਵਿਆਹ ਵਾ ਤੇ ਉਸ ਕਰਕੇ ਜਿਹੜਾ ਸਾਂਭ ਥੋੜੀ ਘੱਟ ਹੁੰਦੀ ਹੈ, ਇੱਧਰ ਨੂੰ ਧਿਆਨ ਘੱਟ ਦਿੱਤਾ ਜਾਣ ਦਿਆ ਵਾ। ਚਲੋ ਲੈ ਜਾਓ ਬੰਦ ਫਿਰ।
ਫੜ ਪਰੇ ਪਰੇ, ਕੈਮਰੇ ਤੋਂ ਥੋੜੀ ਡਰਦੀ ਹੈ, ਜਿੱਦਾਂ ਘਬਰਾਉਂਦੀ ਹੈ।
ਤੇ ਬਾਕੀ ਥੱਲਿਆਂ ਫਿਕਸ ਜੇ ਹਵਾਨੇ ਦੀ ਆ ਤੇ ਉਸ ਤਰ੍ਹਾਂ ਰਾਜੀ ਰੂਜੀ ਪੂਰੀ ਆ ਜਿਹੜੀ। ਤੇ ਇਹਦਾ ਵੀ ਹਵਾਨਾ ਇੱਕ ਵਾਰੀ ਲੱਗ ਤੇ ਇਸ ਤਰ੍ਹਾਂ ਦੇਖ ਸਕਦੇ ਜੀ। ਤੇ ਇਹਦਾ ਫਿਰ ਕਿੰਨਾ ਜੇ ਮੁੱਲ?
ਇਹਦਾ ਹਰਪ੍ਰੀਤ ਜੀ ਜੋ ਦੇ ਹੀ ਦੇਣੀ ਹੈਗੀ ਆ, ਇਹਦਾ ਮੁੱਲ ਪੈਂਹਠ ਹਜ਼ਾਰ ਰੁਪਈਆ ਜੀ, ਪੈਂਹਠ ਹਜ਼ਾਰ ਰੁਪਈਆ ਜੀ।
ਪੈਂਹਠ ਹਜ਼ਾਰ ਆ। ਬਾਕੀ ਵਿੱਚੋਂ ਛੋਟ ਛਾੜ ਕਰ ਦਿਓ।
ਹੋਰ ਕਰ ਦਿਆਂਗੇ ਜੀ, ਬਾਹਠ ਦੀ ਦੇ ਦਿਆਂਗੇ, ਪੂਰੇ ਸੱਠ ਦੀ ਮੈਂ ਦੇ ਦਿਆਂਗੇ ਜੀ, ਸੱਠ ਦੀ ਦੇ ਦਿਆਂਗੇ ਮੈਂ, ਹੋਰ ਦੱਸੋ ਕੀ ਕਹਿੰਦੇ ਹੋ?
ਬਾਹਠ ਦੀ। ਅੱਛਾ, ਪੂਰੇ ਸੱਠ ਦੀ। ਠੀਕ ਹੈ। ਤੇ ਬਾਕੀ ਚਲੋ ਕੋਈ ਫੋਨ ਲਾਊਗਾ, ਥੋੜਾ ਬਹੁਤਾ ਤੇ ਮੌਕੇ ਤੇ ਹੋ ਹੀ ਜਾਊਗਾ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਇਹ ਆ ਵੀ ਤਿੰਨੇ ਸੂਈਆਂ ਸਵਾਈਆਂ ਵਾ, ਇੱਥੋਂ ਚਵਾਈ ਕਰਕੇ ਆਪਣੀ ਤਸੱਲੀ ਕਰਕੇ।
ਹਾਂਜੀ ਆ ਚੁਆਈ ਕਰਕੇ ਤਸੱਲੀ ਕਰਕੇ ਮਈਆਂ ਲਿਆਉਣ ਜੀ।
ਹਾਂਜੀ
ਤੇ ਬਾਕੀ ਵੀਰ ਜੀ ਆਪਾਂ ਤਾਂ ਆਪਦੀ ਮਜਬੂਰੀ ਨੂੰ ਮਈਆਂ ਦੇਣ ਲੱਗੇ ਆ, ਤੁਸੀਂ ਆਪ ਹੀ ਸਿਆਣੇ ਹੋ, ਤੁਸੀਂ ਵੀ ਰੋਜ਼ ਦੀ ਵੀਡੀਓ ਬਣਾਉਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਹਾਂ, ਲੋਕੀ ਤਾਂ ਟੁੱਟੀਆਂ ਟੁੱਟੀਆਂ ਦਾ ਲੱਖ ਰੁਪਈਆ ਮੰਗੀ ਜਾਂਦੇ ਹੈਗੇ ਆ।
ਚਲੋ ਉਹਦੇ ਹਰ ਕਿਸੇ ਦੇ ਆਪੋ ਆਪਣੀ ਸਮਝੇ, ਆਪਾਂ ਤੇ ਆਪਣਾ ਮਾਲ ਹੀ ਵੇਖੀਏ।
ਹਾਂਜੀ ਬਿਲਕੁਲ ਜੀ ਬਿਲਕੁਲ।
ਤੇ ਬਾਕੀ ਇਹ ਆ ਵੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਨਾ
ਹਾਂਜੀ ਆ ਹਾਂਜੀ ਆ ਬੱਚੇ ਦਿਖਾ ਦਿਓ ਹਰਪ੍ਰੀਤ ਜੀ।
ਤਸੱਲੀ।
ਪਹਿਲੇ ਨੰਬਰ ਤੇ ਆ ਹੈਗਾ ਪਹਿਲੀ ਵਾਲੀ ਦਾ, ਆ ਦੂਜੀ ਵਾਲੀ ਦਾ ਕੱਟੀ ਹੈ, ਤੀਜੀ ਵਾਲੀ ਦਾ ਉਹ ਕੱਟਾ ਜੀ।
ਪਹਿਲੇ ਦਾ ਪਹਿਲੇ ਵਾਲੀ ਦਾ ਬੱਚਾ ਹੈ। ਠੀਕ ਹੈ ਜੀ।
ਹਾਂਜੀ।
ਬਾਕੀ ਇੱਥੇ ਆਓ, ਆਪਣੀ ਸਮਝ ਨਾਲ ਵੇਖੋ, ਤਸੱਲੀ ਕਰੋ ਤੇ ਫਿਰ ਪਸ਼ੂ ਖਰੀਦੋ ਜੀ।